ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel G Star Boutique ਦੇ ਉੱਤੇ। ਅੱਜ ਮੈਂ ਤੁਹਾਨੂੰ ਦੱਸੂੰਗੀ ਵਰਕ ਵਾਲੇ ਸੂਟ ਦੀ ਕਟਿੰਗ। ਇਹਦਾ ਘੇਰਾ 26 ਇੰਚ ਤਿਆਰ ਆ, ਇਹ 'ਚ ਆਪਾਂ 4 ਇੰਚ ਪਲੱਸ ਕਰਾਂਗੇ। ਪਹਿਲਾਂ ਆਪਾਂ ਇਹਦਾ ਸੈਂਟਰ ਕਰ ਲੈਣਾ ਨੈਕ ਦਾ। ਉਹ ਤੋਂ ਬਾਅਦ ਆਪਾਂ ਨਾ 26 ਇੰਚ ਤੇ ਮਾਰਕ ਕਰ ਲੈਣਾ ਹੈ। 13 ਇੰਚ ਦੇਖੋ ਇੱਧਰ ਕਰ ਲੈਣਾ ਆਪਾਂ ਮਾਰਕ ਤੇ 13 ਇੰਚ ਇੱਧਰ। 26 ਇੰਚ ਤੇ ਨਿਸ਼ਾਨ ਲਗਾ ਕੇ 2-2 ਇੰਚ ਦਾ ਆਪਾਂ ਮਾਰਜਨ ਲਵਾਂਗੇ। 2 ਇੰਚ ਦਾ ਹੀ ਮਾਰਜਨ ਆਪਾਂ ਇੱਧਰ ਲਵਾਂਗੇ। ਟੋਟਲ ਆਪਣਾ ਇਹ 30 ਇੰਚ ਹੋ ਗਿਆ ਤੇ ਇਹਦੀ ਆਪਾਂ ਹੁਣ ਕਟਿੰਗ ਕਰ ਲੈਂਦੇ ਆ ਦੋਨੇ ਸਾਈਡ ਤੋਂ। ਹਾਂਜੀ, ਫਰੰਟ ਤੇ ਬੈਕ ਪੱਲੇ ਦੀ ਮੈਂ ਕਟਿੰਗ ਕਰ ਲਈ ਆ। ਹੁਣ ਇਹਨਾਂ ਦੀ ਆਪਾਂ ਤੈਅ ਲਗਾਉਂਦੇ ਆ। ਹਾਂਜੀ, ਸੂਟ ਆਪਣਾ ਰੈਡੀ ਆ। ਹੁਣ ਆਪਾਂ ਇਹਨਾਂ ਦੇ ਉੱਤੇ ਮਾਰਕ ਕਰਦੇ ਆ। ਵਰਕ ਵਾਲੇ ਸੂਟ ਦੇ ਉੱਤੇ ਸਭ ਤੋਂ ਪਹਿਲਾਂ ਦੇਖੋ ਆਪਾਂ ਨੈਕ ਦਾ ਦੇਖ ਲੈਣਾ ਹੈ। ਸਭ ਤੋਂ ਪਹਿਲਾਂ ਆਪਾਂ ਦੇਖਣਾ ਕਿ ਆਪਾਂ ਚੌੜਾਈ ਕਿੰਨੀ ਰੱਖਣੀ ਹੈ ਨੈਕ ਦੀ। ਨੈਕ ਰੱਖਣਾ ਹੈ ਆਪਾਂ 5.5 ਇੰਚ ਚੌੜਾਈ ਦੇ ਵਿੱਚ। ਤਾਂ ਆਪਾਂ ਸਾਰੇ ਨੈਕ ਦੇ ਉੱਤੇ ਮਾਰਕ ਕਰ ਲੈਣੇ ਨੇ। ਹੁਣ ਆਪਾਂ ਇਹਦੀ ਲੰਬਾਈ ਦੇਖ ਲੈਣੀ। ਆਪਾਂ ਨੂੰ 6.5 ਇੰਚ ਤਿਆਰ ਚਾਹੀਦਾ ਤਾਂ ਆਪਾਂ 7 ਇੰਚ ਲਵਾਂਗੇ। ਜੋ ਐਕਸਟਰਾ ਮਾਰਜਨ ਆ ਉਹ ਆਪਾਂ ਕੱਟ ਦੇਣਾ ਹੈ। ਇਹ ਤੋਂ ਬਾਅਦ ਆਪਾਂ ਆਪਣੇ ਕਮੀਜ਼ ਦੀ ਲੰਬਾਈ ਦੇਖਾਂਗੇ। ਲੰਬਾਈ ਇਹਨਾਂ ਦੀ ਹੈਗੀ ਆ 45, ਤਾਂ ਆਪਾਂ 45 ਤੇ ਮਾਰਕ ਕਰ ਲਾਂਗੇ ਤੇ ਐਕਸਟਰਾ ਮਾਰਜਨ ਆਪਣੇ ਕੋਲ ਹੈਗਾ ਇਹ ਵਾਲਾ। ਹਾਂਜੀ, ਹੁਣ ਆਪਾਂ ਇਹਦਾ ਲਵਾਂਗੇ ਤੀਰਾ। ਤੀਰਾ ਹੈ ਆਪਣਾ 6.5 ਇੰਚ, ਮੋਢਾ ਹੈ ਉਹਨਾਂ ਦਾ 7.5 ਇੰਚ, ਚੈਸਟ ਉਹਨਾਂ ਦੀ 23 ਇੰਚ ਆ। 7.5 ਇੰਚ ਦੇ ਉੱਤੇ ਆਪਾਂ ਮਾਰਕ ਕਰ ਲੈਂਦੇ ਆ। 23 ਇੰਚ ਚੈਸਟ ਆ ਉਹਨਾਂ ਦੀ। ਦੇਖੋ, ਜਦੋਂ ਇਹ ਮੋਢੇ ਦੀਆਂ ਕਾਟਾਂ ਪਾਉਣੀਆਂ ਨੇ ਤਾਂ ਆਪਾਂ ਜਿਵੇਂ ਹੁਣ 23.5 ਇੰਚ ਆਪਾਂ ਉਹਨਾਂ ਦੀ ਚੈਸਟ ਲਈ ਆ, ਤਾਂ ਇਹ ਇੰਚੀ ਟੇਪ ਨੂੰ ਆਹ ਵਾਲੇ ਨਿਸ਼ਾਨ ਤੱਕ ਫੋਲਡ ਕਰ ਲੈਣਾ ਹੈ ਤੇ ਇੱਕ ਮਾਰਕ ਆਪਾਂ ਇੱਥੇ ਕਰ ਲੈਣਾ ਹੈ। ਜਿੰਨਾ ਇਹ ਵਾਲਾ ਆਪਣਾ ਕੱਪੜਾ ਬਚਦਾ, ਹਰ ਇੱਕ ਸੂਟ ਤੇ ਆਪਾਂ ਇਸ ਤਰ੍ਹਾਂ ਹੀ ਕਰਨਾ ਹੈ। ਜਿਵੇਂ ਕਿ ਹੁਣ 2.5 ਇੰਚ ਬਚਿਆ ਹੈ ਆਪਣਾ, ਤਾਂ ਆਪਾਂ 2.5 ਇੰਚ ਦੇ ਇੱਕ ਮਾਰਕ ਆਪਾਂ ਇੱਧਰ ਨੂੰ ਕਰ ਲਾਂਗੇ ਤੇ ਜੋ ਆਹ ਵਾਲਾ ਨਿਸ਼ਾਨ ਆ ਇਹਨੂੰ ਇਹਦੇ ਨਾਲ ਸਿੱਧਾ ਕਰ ਲਾਂਗੇ। ਜੋ ਆਪਣੀ ਫਰੰਟ ਕਾਟ ਆ ਉਹ ਦੇਖੋ ਇਸ ਤਰ੍ਹਾਂ ਪੈਣੀ ਆ, ਜੋ ਬੈਕ ਆ ਉਹ ਕਾਟ ਇੱਥੋਂ ਪੈਣੀ ਆ। ਦੇਖੋ, ਆ ਜੋ ਐਕਸਟਰਾ ਕੱਪੜੇ ਆਪਾਂ ਪਹਿਲਾਂ ਕਟਿੰਗ ਕਰ ਦਿੰਨੇ ਆ। ਉਹ ਤੋਂ ਬਾਅਦ ਆਪਾਂ ਪਲੇਟ ਦੇ ਨਿਸ਼ਾਨ ਲਗਾਉਂਦੇ ਆ। ਪਲੇਟ ਹੈਗੀ ਆ ਉਹਨਾਂ ਦੀ 12.5 ਇੰਚ ਤੇ ਤਿਆਰ। ਜਿੰਨੀ ਆਪਣੀ ਪਲੇਟ ਤਿਆਰ ਹੁੰਦੀ ਆ, ਆਪਾਂ 1 ਇੰਚ ਡਾਊਨ ਪਲੇਟ ਲਵਾਂਗੇ, ਕਿਉਂਕਿ ਉਹਨਾਂ ਦਾ ਹੈਵੀ ਨਾਪ ਆ। ਤਾਂ ਆਪਾਂ ਦੇਖੋ 13.5 ਇੰਚ ਤੇ ਉਹਨਾਂ ਦਾ ਪਲੇਟ ਦਾ ਨਿਸ਼ਾਨ ਲਗਾਵਾਂਗੇ। 7 ਇੰਚ ਆਪਾਂ ਉਹਨਾਂ ਦੀ ਪਲੇਟ ਡਾਊਨ ਲਵਾਂਗੇ। 3.75 ਇੰਚ ਆਪਾਂ ਸਪੇਸ ਦਵਾਂਗੇ ਵਿੱਚ ਵਾਲੀ।
2.25 ਇੰਚ ਆਪਾਂ ਸਾਈਡ ਵਾਲੀ ਪਲੇਟ ਦਾ ਨਿਸ਼ਾਨ ਲਗਾਵਾਂਗੇ। ਤੇ ਜੋ ਆਹ ਵਾਲੀ ਆਪਣੀ ਨੀਚੇ ਵਾਲੀ ਪਲੇਟ ਆ, ਇਹਨੂੰ ਇਹਦੇ ਨਾਲ ਸਿੱਧਾ ਮਿਲਾ ਲੈਣਾ ਇੱਥੇ। ਇਹਦੇ ਤੋਂ 2.5 ਜਾਂ 3 ਇੰਚ, ਦੇਖੋ ਇਹ ਹੈਵੀ ਨਾਪ ਆ ਤਾਂ ਆਪਾਂ 3 ਇੰਚ ਕਰ ਲਾਂਗੇ ਉੱਪਰ। 3 ਇੰਚ ਨਾਪ, 3 ਇੰਚ ਦਾ ਨਿਸ਼ਾਨ ਉੱਪਰ ਲਗਾ ਕੇ ਜੋ ਆਹ ਵਾਲੀ ਪਲੇਟ ਹੈ ਇਹਦੇ ਨਾਲ ਇਹਨੂੰ ਰਲਾ ਦਾਂਗੇ। ਹਾਂਜੀ, ਜੋ ਹੁਣ ਆਹ ਵਾਲੀ ਮੋਢੇ ਵਾਲੀ ਆਪਣੀ ਪਲੇਟ ਆ, ਇਹ ਦੇਖੋ ਜੇ ਇਧਰੋਂ 2.5 ਲਈ ਆ ਤਾਂ ਆਪਾਂ ਇਧਰੋਂ 3.5 ਇੰਚ ਲਵਾਂਗੇ ਇਹ ਵਾਲੀ ਪਲੇਟ। ਇਹ ਕਾਰਨਰ ਦੇ ਵਿੱਚੋਂ ਦੇਖੋ ਪਲੇਟ ਦਾ ਨਿਸ਼ਾਨ ਲਗਾਉਣਾ ਆਪਾਂ ਇੱਥੋਂ। ਤੇ ਆਹ ਦੇਖੋ 3.5 ਇੰਚ ਦੇ ਉੱਤੇ ਇੱਕ ਮਾਰਕ ਕਰਕੇ ਆਹ ਵਾਲੀ ਪਲੇਟ ਆਪਣੀ ਇਸ ਤਰ੍ਹਾਂ ਪੈਣੀ ਹੈ ਇਹ ਵਾਲੀ। ਇਹ ਤੋਂ ਬਾਅਦ ਲਵਾਂਗੇ ਆਪਾਂ ਕਮਰ ਲਾਈਨ ਦਾ ਨਿਸ਼ਾਨ। ਕਮਰ ਲਾਈਨ ਥੋੜੀ ਜਿਹੀ ਨੀਵੀਂ ਪਾਉਂਦੇ ਨੇ ਤਾਂ ਉਹਨਾਂ ਦੀ 17.25 ਇੰਚ ਤਿਆਰ ਆ, ਤਾਂ ਆਪਾਂ 18.75 ਇੰਚ ਤੇ ਇੱਕ ਮਾਰਕ ਕਰ ਲਾਂਗੇ। ਹਿੱਪ ਹੈਗੀ ਆ ਉਹਨਾਂ ਦੀ 25 ਇੰਚ। ਇਹ ਤੋਂ ਬਾਅਦ ਆਪਾਂ 2.5 ਇੰਚ ਦਾ ਮਾਰਜਨ ਲੈ ਲਾਂਗੇ ਉਰੇ। ਕਮਰ ਉਹਨਾਂ ਦੀ ਹੈਗੀ 21 ਇੰਚ, 21 ਆ ਤਾਂ ਆਪਾਂ 0.75 21.5 ਇੰਚ ਲਵਾਂਗੇ, ਬਾਕੀ ਪਲੇਟਾਂ 'ਚ ਆ ਜਾਏਗਾ ਕੱਪੜਾ। ਤੇ ਇਹ ਨਿਸ਼ਾਨਾਂ ਨੂੰ ਸਿੱਧੇ ਕਰ ਲਾਂਗੇ ਆਪਾਂ। ਜੋ ਐਕਸਟਰਾ ਕੱਪੜਾ ਹੈ ਉਹ ਪਹਿਲਾਂ ਹੀ ਕਟਿੰਗ ਕਰ ਦਿਆ ਕਰੋ। ਹੁਣ ਆਪਾਂ ਇਸ ਦੀ ਕਟਿੰਗ ਕਰਦੇ ਹਾਂ। ਹਾਂਜੀ, ਫਰੰਟ ਕਾਟ ਲਈ ਦੇਖੋ ਉੱਪਰਲੇ ਦੋ ਪੀਸ ਚੱਕ ਲੈਣੇ ਨੇ ਆਪਾਂ। ਬੈਕ ਨੈਕ ਕੱਟ ਲੈਂਦੇ ਆ ਪਹਿਲਾਂ ਆਪਾਂ। ਦੇਖੋ ਬੈਕ ਨੈਕ ਹੈਗਾ ਉਹਨਾਂ ਦਾ ਡੀਪ 7 ਇੰਚ ਤੇ ਬਰੋਡ ਹੈਗਾ 2.5, ਯਾਨੀ ਕਿ 5.5 ਇੰਚ ਆ ਉਹਨਾਂ ਦਾ ਬਰੋਡ ਨੈਕ। ਤਾਂ ਆਪਾਂ ਬੈਕ ਨੈਕ 2.5 ਕੱਟਾਂਗੇ ਤੇ ਫਰੰਟ 5.5 ਇੰਚ ਪਾਵਾਂਗੇ। ਡੀਪ ਹੈਗਾ ਉਹਨਾਂ ਦਾ 7 ਇੰਚ।
ਪਲੇਟਾਂ ਦੇ ਨਿਸ਼ਾਨ ਆਪਾਂ ਸੂਈ ਜਾਂ ਪੈਨ, ਕੋਈ ਬਿਗ ਪੈਨ ਹੁੰਦਾ, ਉਹਦੀ ਹੈਲਪ ਨਾਲ ਆਪਾਂ ਇਹ ਨਿਸ਼ਾਨ ਸਾਰੇ ਕਮੀਜ਼ ਦੇ ਉੱਤੇ ਕੱਢ ਲੈਣੇ ਨੇ। ਦੇਖੋ, ਸਭ ਤੋਂ ਪਹਿਲਾਂ ਇਹ ਆਪਣੇ ਮੇਨ ਪਲੇਟਾਂ ਦੇ ਨਿਸ਼ਾਨ ਨੇ, ਇਹ ਆਪਾਂ ਕੱਢ ਲਾਂਗੇ। ਇੱਧਰਲੇ ਪਾਸੇ ਵੀ ਇਹ ਨਿਸ਼ਾਨ ਕੱਢਣੇ ਬਹੁਤ ਜ਼ਰੂਰੀ ਨੇ ਸਹੀ, ਕਿਉਂਕਿ ਪਹਿਲਾਂ ਹੀ ਇਹ ਨਿਸ਼ਾਨ ਕੱਢ ਲੈਣੇ ਚਾਹੀਦੇ ਨੇ। ਜੇ ਇਹ ਨਿਸ਼ਾਨ ਆਪਾਂ ਨਹੀਂ ਕੱਢਦੇ ਤਾਂ ਆਪਣੀਆਂ ਪਲੇਟਾਂ ਉੱਚੀਆਂ ਨੀਵੀਆਂ ਹੋ ਜਾਂਦੀਆਂ ਨੇ। ਹਾਂਜੀ, ਹੁਣ ਆਪਾਂ ਸਲੀਵ ਦੀ ਕਟਿੰਗ ਕਰਦੇ ਹਾਂ। ਇਹ ਜੋ ਐਕਸਟਰਾ ਕੱਪੜਾ ਆ ਬੈਕ ਪੱਲੇ ਦੇ ਨਾਲੋਂ ਲਿਆ ਹੈ ਤੇ ਆ ਜੋ ਦੋ ਛੋਟੇ ਪੀਸ ਨੇ ਫਰੰਟ ਨਾਲੋਂ ਲਏ ਨੇ। ਹੁਣ ਤੁਹਾਨੂੰ ਦੱਸਦੇ ਹਾਂ ਸਲੀਵ ਦੀ ਕਟਿੰਗ ਕਿਵੇਂ ਹੋਣੀ ਆ। ਸਭ ਤੋਂ ਪਹਿਲਾਂ ਆਪਾਂ ਇਹਨੂੰ ਫੋਲਡ ਕਰਕੇ ਲੰਬਾਈ ਲਾ ਲੈਣੀ ਆ ਸਲੀਵ ਦੀ। 16 ਇੰਚ ਉਹਨਾਂ ਦੀ ਸਲੀਵ ਤਿਆਰ ਆ, ਤਾਂ ਆਪਾਂ 2.5 ਇੰਚ ਐਕਸਟਰਾ ਲਵਾਂਗੇ ਇਹਦੇ ਵਿੱਚ। 18.5 ਇੰਚ ਦੀ ਆਪਾਂ ਕਟਿੰਗ ਕਰਾਂਗੇ। ਇਹ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ। ਹੁਣ ਜੋ ਆਪਣੇ ਕੋਲ ਐਕਸਟਰਾ ਪੀਸ ਛੋਟੇ ਬਚੇ ਨੇ, ਉਹਨਾਂ ਨੂੰ ਨਾਲ ਰੱਖ ਲੈਣਾ ਇਸ ਦੇ। ਇਹ ਥੋੜਾ ਜਿਹਾ ਵਧਾ ਕੇ ਰੱਖਿਆ, ਇਹਦੀ ਕਟਿੰਗ ਕਰ ਦਾਂਗੇ ਆਪਾਂ, ਕਿਉਂਕਿ ਇਹ 'ਚ ਪਾਈਪਿੰਗ ਲੱਗੀ ਹੋਈ ਆ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਦੇਖੋ 3 ਇੰਚ ਦਾ ਨਿਸ਼ਾਨ ਲਗਾਵਾਂਗੇ। ਤੇ ਜੋ ਇੱਧਰ ਨੂੰ ਆਪਾਂ ਨੂੰ ਇਹ ਕੱਪੜਾ ਚਾਹੀਦਾ ਹੁੰਦਾ ਏ, ਆਪਾਂ ਨੂੰ 10 ਜਾਂ 11 ਇੰਚ ਹੱਦ ਚਾਹੀਦਾ ਹੁੰਦਾ। ਇਹ ਤੋਂ ਜ਼ਿਆਦਾ ਤਾਂ ਕੱਪੜੇ ਦੀ ਲੋੜ ਨਹੀਂ ਪੈਂਦੀ ਹੈਗੀ। ਜੇ ਜ਼ਿਆਦਾ ਹੀ ਹੈਵੀ ਨਾਪ ਹੋਵੇ ਤਾਂ ਹੀ ਆਪਾਂ ਨੂੰ ਇਹ ਕੱਪੜੇ ਲੋੜ ਪੈਂਦੀ ਆ। ਆਪਾਂ 11 ਇੰਚ ਤੱਕ ਦੇਖੋ, ਸਿਲਾਈ ਲਈ ਮੈਂ ਉੱਪਰ ਪਹਿਲਾਂ ਹੀ ਇਹਦੇ ਉੱਪਰ ਰੱਖਤਾ ਕੱਪੜਾ। ਆਪਾਂ ਨੂੰ 11 ਇੰਚ ਤੱਕ ਇਹ ਕੱਪੜਾ ਚਾਹੀਦਾ, ਬਾਕੀ ਕੱਪੜੇ ਦੀ ਆਪਾਂ ਪਹਿਲਾਂ ਹੀ ਕਟਿੰਗ ਕਰ ਦਿੰਨੇ ਆ।
ਹੁਣ ਹਾਂਜੀ, ਸਭ ਤੋਂ ਪਹਿਲਾਂ ਆਪਾਂ 3 ਇੰਚ ਡਾਊਨ ਨਿਸ਼ਾਨ ਲਗਾਵਾਂਗੇ ਇੱਕ। ਇਹ ਤੋਂ ਬਾਅਦ ਹੁਣ ਆਪਾਂ ਲੰਬਾਈ ਦੇਖ ਲੈਣੀ ਆ ਆਪਣੀ ਸਲੀਵ ਦੀ। ਲੰਬਾਈ ਹੈਗੀ ਆ ਆਪਣੀ ਉਹਨਾਂ ਦੀ 16.5 ਇੰਚ ਤਿਆਰ ਆ, ਆਪਾਂ 16.5 ਇੰਚ ਤੇ ਮਾਰਕ ਕਰਾਂਗੇ। ਬਾਟਮ ਹੈਗੀ ਆ ਉਹਨਾਂ ਦੀ 6 ਇੰਚ, 2 ਇੰਚ ਦਾ ਆਪਾਂ ਮਾਰਜਨ ਲੈ ਲਵਾਂਗੇ। ਹਾਂਜੀ, ਹੁਣ ਤੁਹਾਨੂੰ ਆਹ ਨਿਸ਼ਾਨ ਦੱਸਦੇ ਆ ਵੀ ਆਪਾਂ ਕਿਸ ਢੰਗ ਨਾਲ ਲੈਣੇ ਨੇ, ਕਿਉਂਕਿ ਆਪਾਂ ਨੂੰ ਨਹੀਂ ਪਤਾ ਲੱਗਦਾ ਜੇ ਆਪਾਂ ਪਹਿਲਾਂ ਕਟਿੰਗ ਕਰਨੀ ਹੁੰਦੀ ਆ ਕਿ ਆਪਾਂ ਇੱਥੋਂ ਮੋਢਾ ਕਿੰਨਾ ਲੈਣਾ ਹੈ। ਤਾਂ ਪਹਿਲਾਂ ਆਪਾਂ ਆਪਣੀ ਕਮੀਜ਼ ਤੇ ਦੇਖ ਲੈਂਦੇ ਆ। ਦੇਖੋ, ਆਹ ਕਮੀਜ਼ ਦੀ ਜੋ ਆਪਾਂ ਪਹਿਲਾਂ ਕਟਿੰਗ ਕਰੀ ਸੀਗੀ, ਇਹ ਮੈਂ 7.5 ਇੰਚ ਇਹਨਾਂ ਦਾ ਦੇਖੋ ਮੋਢਾ ਲਿਆ ਸੀਗਾ। ਤਾਂ ਆਪਾਂ ਆਹ ਵਾਲੇ ਢੰਗ ਨਾਲ ਮਿਣਨਾ ਇਹਨੂੰ ਟੇਢਾ। ਦੇਖੋ, ਇਹ 9 ਇੰਚ ਬਣਦਾ ਹੈ। ਇਹ ਆਪਾਂ ਸੂਟ ਤੋਂ ਨਾਪ ਲੈਣਾ ਹੁੰਦਾ ਹੈ ਪਹਿਲਾਂ ਵੀ ਇਹ ਆਪਾਂ 9 ਇੰਚ ਲੈਣਾ ਹੈ ਜਾਂ 9.5 ਇੰਚ ਲੈਣਾ ਜਾਂ 10 ਇੰਚ ਲੈਣਾ ਹੈ। ਦੇਖੋ, ਇਹ ਕਸਟਮਰ ਦੀ ਮਰਜ਼ੀ ਹੁੰਦੀ ਹੈ ਕਿ ਉਹਨਾਂ ਨੇ ਕਿੰਨਾ ਕੁ ਲੂਜ਼ ਪਾਉਣਾ ਹੈ ਮੋਢਾ। ਠੀਕ ਆ ਜੀ, ਮੈਨੂੰ ਇਹਨਾਂ ਦਾ ਪਤਾ ਸੀ ਇਹਨਾਂ ਨੇ 9 ਇੰਚ ਲੈਣਾ ਹੈ, ਇਸ ਅਕੋਰਡਿੰਗ ਮੈਂ ਇਹਨਾਂ ਦੇ ਬਾਕੀ ਸੂਟ ਕਟਿੰਗ ਕਰਦੀ ਹਾਂ। ਦੇਖੋ, ਇਹਨਾਂ ਦਾ 9 ਇੰਚ ਆ, ਤਾਂ ਜੋ ਹੁਣ ਆਪਾਂ ਜੇ ਇਹਨਾਂ ਨੇ 10 ਇੰਚ ਲੈਣਾ ਹੁੰਦਾ ਜਾਂ 9.5 ਲੈਣਾ ਹੁੰਦਾ, ਚਲੋ ਮੈਂ ਇਹਦੇ ਤੇ ਦੱਸ ਦਿੰਦੀ ਹਾਂ, ਜੇ ਇਹਨਾਂ ਨੇ 9.5 ਇੰਚ ਤਿਆਰ ਲੈਣਾ ਹੁੰਦਾ ਤਾਂ ਆਪਾਂ ਇੱਕ 9.5 ਇੰਚ ਤੇ ਮਾਰਕ ਕਰ ਲੈਂਦੇ, ਤਾਂ ਫਿਰ ਜੋ ਇਹਨਾਂ ਦੀ ਕਟਿੰਗ ਆ ਦੇਖੋ ਉਹ ਇੱਥੇ ਹੋਣੀ ਸੀ ਕਟਿੰਗ ਇਹਨਾਂ ਦੀ। ਹੁਣ ਇਹਨਾਂ ਦਾ ਹੈਗਾ 9 ਇੰਚ ਤਿਆਰ, ਤਾਂ ਹੁਣ ਦੇਖੋ ਇੱਧਰ ਸਲੀਵ ਵੱਲ ਜੇ ਉੱਧਰ 9 ਤਿਆਰ ਆ ਤਾਂ ਆਪਾਂ ਇੱਧਰ 10 ਇੰਚ ਲਾਵਾਂਗੇ। ਦੇਖੋ ਟੇਢਾ ਇੱਕ ਉਹਦੇ ਕਟਿੰਗ ਨਾਲ ਤੁਹਾਡਾ ਬਿਲਕੁਲ ਸਹੀ ਆਊਗਾ। ਦੇਖੋ, 10 ਇੰਚ ਤੇ ਮਾਰਕ ਕਰਨ ਤੋਂ ਬਾਅਦ 1.5 ਇੰਚ ਦਾ ਇੱਕ ਨਿਸ਼ਾਨ ਆ ਲਗਾ ਲੈਣਾ ਹੈ, ਜਿੱਥੇ ਆਪਾਂ ਕੋਈ ਕਟਿੰਗ ਨਹੀਂ ਕਰਨੀ ਹੈਗੀ। ਇਹ ਤੋਂ ਬਾਅਦ ਜਿੱਥੇ ਤੱਕ ਆਹ ਨਿਸ਼ਾਨ ਆਉਂਦਾ ਇੰਚੀ ਟੇਪ ਨੂੰ ਫੋਲਡ ਕਰ ਲੈਣਾ ਹੈ। ਇੱਕ ਆ ਸੈਂਟਰ 'ਚ ਨਿਸ਼ਾਨ ਲਗਾ ਕੇ ਆਹ ਨਿਸ਼ਾਨ ਸਿੱਧਾ ਕਰ ਦੇਣਾ ਇਹਦੇ ਨਾਲ। 1 ਇੰਚ ਦੀ ਕਾਟ ਦੇਖੋ ਪਾਉਣੀ ਆ ਆਪਾਂ। ਇਹ ਪਹਿਲੀ ਕਾਟ ਆ ਆਪਣੀ, ਜੋ ਬੈਕ ਵਾਲੀ ਕਹਿੰਦੇ ਆ ਆਪਾਂ, ਬੈਕ ਵਾਲੀ ਕਾਟ ਆ ਇਹ। ਆ ਜੋ ਨਿਸ਼ਾਨ ਆਪਣਾ ਸਿਲਾਈ ਵਾਲਾ ਹੈ, ਇੱਥੇ ਆਪਾਂ ਕਟਿੰਗ ਕਰਾਂਗੇ। ਜੋੜ ਵਾਲੀਆਂ ਬਾਹਾਂ ਦੇ ਵਿੱਚ ਥੋੜਾ ਜਿਹਾ ਘੱਟ ਵੱਧ ਹੋ ਜਾਂਦਾ ਹੈ। ਇਹ ਜੋੜ ਪਾਉਣ ਤੋਂ ਬਾਅਦ ਆਪਾਂ ਪ੍ਰੈਸ ਕਰਕੇ ਦੁਬਾਰਾ ਥੋੜਾ ਜਿਹਾ ਇਹਨੂੰ ਸੈੱਟ ਕਰਨਾ ਪੈਂਦਾ ਹੈ ਬਾਹਾਂ ਨੂੰ। ਅਦਰਵਾਈਜ਼ ਜੇਕਰ ਤੁਹਾਡੀਆਂ ਬਾਹਾਂ ਜੋੜ ਤੋਂ ਬਿਨਾਂ ਨੇ, ਉਹ ਬਿਲਕੁਲ ਸਹੀ ਆਉਂਦੀਆਂ ਨੇ ਕਟਿੰਗ ਦੇ ਨਾਲ। ਜੋ ਫਰੰਟ ਕਾਟ ਆ ਜੀ, ਉਹ ਆਪਾਂ ਇਹ ਜੋੜ ਪਾਉਣ ਤੋਂ ਬਾਅਦ ਹੀ ਪਾਵਾਂਗੇ। ਇਹ ਸੀ ਆਪਣੀ ਅੱਜ ਵਰਕ ਵਾਲੀ ਕਮੀਜ਼ ਦੀ ਕਟਿੰਗ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you.